ਸਤਿਕਾਰਤ ਸਰੋਤਿਓ, ਭਜਨ ਕਰੇ ਕਰਤਾਰਾ ਤੋਂ ਚੇਤੇ ਆਉਂਦਾ ਹੈ ਲੋਕ ਕਲਾਕਾਰ ਭਜਨ ਲਾਲ ਜੈਲਾ, ਜੋ ਕਬਾੜ ਦੀ ਫੇਰੀ ਲਾਉਣ ਨੂੰ ਮਜਬੂਰ ਹੈ। ਹਰਦਿਆਲ ਸਿੰਘ ਥੂਹੀ ਵਿਰਾਸਤ ਤੇ ਬੜਾ ਕਮਾਲ ਦਾ ਲਿਖਦੇ ਨੇ। ਇਹ ਤਸਵੀਰ ਤੁਸੀਂ ਵੇਖ ਰਹੇ ਹੋ ਭਜਨ ਲਾਲ ਜੈਲਾ ਦੀ, ਜਿਹੜਾ ਅੱਜ ਕੱਲ੍ਹ ਕਬਾੜ ਖਰੀਦਣ ਨੂੰ ਮਜਬੂਰ ਹੈ। ਤੇ ਇਸ ਸੰਬੰਧੀ ਬੜਾ ਜਜ਼ਬਾਤੀ ਕਾਲਮ ਲਿਖਿਆ ਹਰਦਿਆਲ ਸਿੰਘ ਥੂਹੀ ਨੇ ਭਜਨ ਲਾਲ ਜੈਲਾ ਬਾਰੇ। ਕਹਿੰਦੇ ਤੂੰਬੀ ਅਲਗੋਜੇ ਦੀ ਗਾਇਕੀ ਦੇ ਖੇਤਰ ਦੇ ਵਿੱਚ ਵਿਰਲੇ ਅਜਿਹੇ ਗਾਇਕ ਨੇ ਜੋ ਗਾਇਕੀ ਦੇ ਨਾਲ ਨਾਲ ਤੂੰਬਾ ਵਾਦਕ, ਜੋੜੀ ਅਲਗੋਜੇ ਵਾਦਕ, ਢੋਲਕ ਵਾਦਕ ਵੀ ਹੋਣ। ਤੇ ਇਹਨਾਂ ਵਿਰਲਿਆਂ ਦੇ ਵਿੱਚੋਂ ਇੱਕ ਹੈ ਭਜਨ ਲਾਲ ਲੈਲਾ ਜੈਲਾ, ਜੋ ਗਾਇਕ, ਕਿੰਗ ਵਾਦਕ, ਜੋੜੀ ਵਾਦਕ, ਢੋਲਕ ਵਾਦਕ, ਘੜਾ ਚਿਮਟਾ ਵਜਾਉਣਾ ਵੀ ਜਾਣਦਾ ਬਹੁਪੱਖੀ ਕਲਾਕਾਰ ਹੈ। ਭਜਨ ਲਾਲ ਜੈਲਾ ਦਾ ਜਨਮ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਢਿੱਲਵਾਂ ਦੇ ਵਿੱਚ ਅੱਠ ਨਵੰਬਰ ਉੱਨੀ ਸੌ ਉਣਾਹਠ ਨੂੰ ਹੋਇਆ ਸੀ। ਤੇ ਇਸ ਦੌਰਾਨ ਇਹ ਨਰਸੋਤ ਗੋਤ ਦੇ ਬਾਜੀਗਰ ਸਨ, ਜਿਵੇਂ ਧਰਮਸੋਤ ਵੀ ਹੈ, ਨਰਸੋਤ ਵੀ ਹੈ। ਉਹਨਾਂ ਦਾ ਦਾਦੇ ਦਾ ਨਾਂ ਸਾਈਂ ਚੀਨਾ ਰਾਮ ਸੀ ਤੇ ਪਿਛੋਕੜ ਇਹਨਾਂ ਦਾ ਸਾਂਝੇ ਪੰਜਾਬ ਦੇ ਜ਼ਿਲ੍ਹਾ ਲਾਇਲਪੁਰ ਹੋਣ ਦੇ ਫੈਸਲਾਬਾਦ ਦਾ ਪਿੰਡ ਰਾਮਦਵਾਲੀ ਹੈ, ਜਿੱਥੋਂ ਦਾ ਜੈਲਾ ਰਾਮ ਦੇਸ਼ ਦੀ ਵੰਡ ਸਮੇਂ ਭਾਈਚਾਰੇ ਦੇ ਬਾਕੀ ਮੈਂਬਰਾਂ ਨਾਲ ਇੱਧਰਲੇ ਪੰਜਾਬ ਆ ਗਿਆ। ਭਜਨ ਲਾਲ ਜਿਹੜਾ ਆਪਣੀ ਜਿਹੜੀ ਜੱਦੀ ਪੁਰਖੀ ਵਿਰਾਸਤ ਸੀ ਉਸ ਨੂੰ ਛੱਡ ਨਾ ਸਕਿਆ। ਭਜਨ ਲਾਲ ਸਕੂਲ ਗਿਆ ਤਾਂ ਊੜੇ ਆੜੇ ਤੋਂ ਅੱਗੇ ਨਹੀਂ ਪੜ੍ਹ ਸਕਿਆ। ਭਜਨ ਲਾਲ ਨੂੰ ਗੁੜ੍ਹਤੀ ਹੀ ਸੰਗੀਤ ਦੀ ਮਿਲੀ ਸੀ, ਕਿਉਂਕਿ ਪਿਤਾ ਜੈਲਾ ਰਾਮ ਇੱਕ ਵਧੀਆ ਗਾਇਕ ਸੀਗਾ। ਸੋ ਇਸ ਮੁਤਲਕ ਭਜਨ ਜੈਲਾ ਲਾਲ ਭਜਨ ਲਾਲ ਜੈਲਾ ਤੇ ਇਹ ਜਿਹੜਾ ਗਾਇਕ ਸੀ, ਕਿਉਂਕਿ ਇਹਦੇ 'ਚ ਉਹਦੇ ਪਿਤਾ ਦਾ ਨਾਂ ਵੀ ਆਉਂਦਾ ਤੇ ਉਹਦਾ ਨਾਂ ਵੀ ਆਉਂਦਾ। ਸੋ ਭਜਨ ਲਾਲ ਸਕੂਲ ਗਿਆ ਪਰ ਊੜੇ ਆੜੇ ਤੋਂ ਅੱਗੇ ਨਹੀਂ ਵੱਧ ਸਕਿਆ, ਕਿਉਂਕਿ ਉਸਦੇ ਪਿਤਾ ਦਾ ਨਾਂ ਜੈਲਾ ਰਾਮ ਸੀ ਤੇ ਇਸ ਦਾ ਨਾਂ ਭਜਨ ਲਾਲ ਸੀ ਤੇ ਭਜਨ ਲਾਲ ਜੈਲਾ ਇਸ ਨੇ ਤਖੱਲਸ ਲਾਇਆ ਸੀ। ਭਜਨ ਲਾਲ ਨੂੰ ਗੁੜ੍ਹਤੀ ਹੀ ਸੰਗੀਤ ਦੀ ਮੌਸੀਕੀ ਦੀ ਮਿਲੀ ਸੀ। ਸੋ ਇਸ ਦੌਰਾਨ ਜੈਲਾ ਰਾਮ ਇੱਕ ਵਧੀਆ ਗਾਇਕ ਸੀ। ਇਸ ਕਾਰਨ ਭਜਨ ਲਾਲ ਦੀ ਰੁਚੀ ਬਚਪਨ ਤੋਂ ਹੀ ਗਾਇਕੀ ਵੱਲ ਹੋ ਗਈ। ਨੌ ਦਸ ਵਰ੍ਹਿਆਂ ਦੀ ਬਰੇਸ ਦੇ ਵਿੱਚ ਉਸਨੇ ਆਪਣੇ ਪਿਤਾ ਤੋਂ ਕਿੰਗ ਵਜਾਉਣੀ ਸਿੱਖੀ ਤੇ ਉਸਨੇ ਆਪਣੇ ਪਿਤਾ ਤੋਂ ਕਿੰਗ ਵਜਾਉਣੀ ਸਿੱਖ ਲਈ। ਥੋੜ੍ਹਾ ਵੱਡਾ ਹੋਣ ਤੇ ਪਿਤਾ ਦੇ ਸਾਥੀ ਤੇ ਪ੍ਰਸਿੱਧ ਅਲਗੋਜਾ ਵਾਦਕ ਉਸਤਾਦ ਮੰਗਲ ਸੁਨਾਮੀ ਤੋਂ ਅਲਗੋਜੇ ਵਜਾਉਣੇ ਸਿੱਖੇ। ਸੁਰਾਂ ਦੇ ਨਾਲ ਨਾਲ ਤਾਲ ਦੇ ਵਿੱਚੋਂ ਪਰਪੱਕ ਹੋਣ ਲਈ ਪਿਓ ਨਾਲ ਘੜਾ ਵਜਾਉਣ ਵਾਲੇ ਚਿੜੀਆ ਰਾਮ ਤੋਂ ਢੋਲਕ ਵਜਾਉਣਾ ਸਿੱਖਿਆ ਤੇ ਗਾਇਕੀ ਦੇ ਵਿੱਚੋਂ ਭਜਨ ਲਾਲ ਦਾ ਉਸਤਾਦ ਉਸਦਾ ਪਿਤਾ ਜੈਲਾ ਰਾਮ ਸੀ। ਇਹਨਾਂ ਦੀ ਗਾਇਨ ਸ਼ੈਲੀ ਪੱਛਮੀ ਪੰਜਾਬ ਦੇ ਭਾਵ ਨਵਾਬ ਕੁਮਾਰ ਅਨਾਇਤ ਕੋਟੀ ਵਾਲੀ ਸੀਗੀ।
ਤੇ ਇਸ ਤਰ੍ਹਾਂ ਗਾਇਕ ਅਤੇ ਵਾਦਨ ਦੇ ਵਿੱਚ ਲਗਾਤਾਰ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਭਜਨ ਭਜਨ ਲਾਲ ਦਾ ਸਵੈ ਵਿਸ਼ਵਾਸ ਵੱਧਦਾ ਗਿਆ ਤੇ ਆਪਣੇ ਪਿਤਾ ਨਾਲ ਢੋਲਕ ਤੇ ਸਾਥ ਦੇਣਾ ਉਸਨੇ ਸ਼ੁਰੂ ਕਰ ਦਿੱਤਾ। ਆਪਣੇ ਪਿਤਾ ਨੂੰ ਦੇਖ ਕੇ ਉਸਨੇ ਅਖਾੜੇ ਦੇ ਵਿੱਚ ਖੜਨ, ਬੋਲਣ, ਗਾਉਣ ਦੇ ਤੌਰ ਤਰੀਕਿਆਂ ਬਾਰੇ ਉਸਨੂੰ ਪਤਾ ਲੱਗਦਾ ਗਿਆ ਤੇ ਨਾਲ ਨਾਲ ਉਸਨੇ ਬਹੁਤ ਸਾਰਾ ਗਾਉਣ ਵੀ ਕੰਠ ਕਰ ਲਿਆ। ਉੱਨੀ ਸੌ ਸਤੱਤਰ ਦੇ ਵਿੱਚ ਅਠਾਰਾਂ ਵਰ੍ਹਿਆਂ ਦੀ ਉਮਰ ਦੇ ਵਿੱਚ ਭਜਨ ਲਾਲ ਨੂੰ ਚਮਕੌਰ ਸਾਹਿਬ ਵਿਖੇ ਇੱਕ ਪੀਰ ਦੀ ਯਾਦ ਵਿੱਚ ਲੱਗੇ ਮੇਲੇ ਦੇ ਅਖਾੜੇ ਦੇ ਵਿੱਚ ਪਹਿਲੀ ਵਾਰੀ ਗਾਉਣ ਦਾ ਮੌਕਾ ਮਿਲਿਆ। ਉਸ ਦੇ ਸਾਜ਼ੀਆਂ ਦੇ ਵਿੱਚ ਸਵਰਨ ਸਿੰਘ ਮਾਹੀ ਮਾਣੇਵਾਲ ਅਲਗੋਜ਼ਿਆਂ ਤੇ ਛੋਟਾ ਭਰਾ ਅਮਰੀਕ ਢੋਲਕ ਤੇ। ਇਸੇ ਦੌਰਾਨ ਚੱਲ ਸੋ ਚੱਲ ਫਿਰ ਪਿੱਛੇ ਮੁੜ ਕੇ ਉਹਨਾਂ ਨੇ ਵੇਖਿਆ ਸੱਭਿਆਚਾਰਕ ਮੇਲਿਆਂ, ਪੀਰਾਂ ਫਕੀਰਾਂ ਦੀਆਂ ਯਾਦਾਂ 'ਚ ਜੁੜਦੇ ਮੇਲਿਆਂ ਇਕੱਠਾਂ ਦੇ ਵਿੱਚ ਤੇ ਭਜਨ ਲਾਲ ਦੀ ਆਮ ਹਾਜ਼ਰੀ ਲੱਗਣ ਲੱਗੀ। ਭਜਨ ਲਾਲ ਨੂੰ ਬਹੁਤ ਸਾਰੇ ਲੜੀਬੱਧ ਗਾਉਣ ਕੰਠ ਨੇ। ਉਹ ਇੱਕ ਗਾਥਾ ਨੂੰ ਘੰਟਿਆਂ ਬੱਧੀ ਲਗਾਤਾਰ ਗਾਉਣ ਦੇ ਸਮਰੱਥ ਹੈ। ਇਹਨਾਂ ਗਾਥਾਵਾਂ ਦੇ ਵਿੱਚ ਹਰੀਸ਼ ਚੰਦਰ, ਲਛਮਣ, ਜਤੀ ਪੂਰਨ, ਦਾਊਦ ਬਾਦਸ਼ਾਹ, ਵੀਰ ਜੋਧਮਲ, ਜੈਮਲ ਫੱਤਾ, ਦੁੱਲਾ, ਸ਼ਾਹ ਬਹਿਰਾਮ, ਮਿਰਜ਼ਾ, ਸੱਸੀ, ਹੀਰ, ਢੋਲ, ਸੰਮੀ ਆਦਿ। ਆਪਣੇ ਪਿਤਾ ਦੇ ਨਾਂ ਨੂੰ ਆਪਣੇ ਨਾਂ ਨਾਲ ਜੋੜ ਕੇ ਉਸਨੇ ਆਪਣਾ ਨਾਂ ਭਜਨ ਲਾਲ ਜੈਲਾ ਰੱਖ ਲਿਆ, ਕਿਉਂਕਿ ਪਿਤਾ ਜੈਲਾ ਰਾਮ ਸੀ। ਉੱਨੀ ਸੌ ਪਚਾਨਵੇਂ ਦੇ ਵਿੱਚ ਭਜਨ ਲਾਲ ਜੈਲਾ ਆਲ ਇੰਡੀਆ ਰੇਡੀਓ ਦੇ ਜਲੰਧਰ ਕੇਂਦਰ ਦਾ ਬੀ ਗ੍ਰੇਡ ਦਾ ਰਜਿਸਟਰਡ ਕਲਾਕਾਰ ਸੀ, ਕਿਉਂਕਿ ਰੇਡੀਓ ਤੋਂ ਗ੍ਰੇਡ ਮਿਲਣਾ ਤੁਹਾਡੀ ਵੱਡੀ ਗੱਲ ਹੁੰਦੀ ਹੈ। ਬੀ ਗ੍ਰੇਡ ਕਲਾਕਾਰ ਸੀ ਤੇ ਕਿਉਂਕਿ ਇੱਕ ਮਿਆਰ ਸੈੱਟ ਕੀਤਾ ਜਾਂਦਾ ਸੀ, ਉਹ ਸਰਟੀਫਿਕੇਟ ਰੇਡੀਓ ਦਿੰਦਾ ਹੁੰਦਾ ਸੀਗਾ ਵੀ ਏ ਗ੍ਰੇਡ ਆ, ਬੀ ਗ੍ਰੇਡ ਆ, ਸੀ ਗ੍ਰੇਡ ਆ। ਸੋ ਰੇਡੀਓ ਵਾਲਿਆਂ ਨੇ ਪਹਿਲੀ ਵਾਰ ਉਸ ਦੀਆਂ ਪੰਜ ਲੋਕ ਕਥਾਵਾਂ ਰਿਕਾਰਡ ਕੀਤੀਆਂ, ਜਿਨ੍ਹਾਂ ਦੇ ਵਿੱਚ ਪੂਰਨ, ਦਾਊਦ, ਜੈਮਲ ਫੱਤਾ, ਦੁੱਲਾ ਤੇ ਮਿਰਜ਼ਾ। ਸਾਜੀ ਸਨ ਉਸ ਦੇ ਸਵਰਨ ਮਾਹੀ ਅਲਗੋਜ਼ਾ ਵਾਦਕ, ਧਰਮਚੰਦ ਢੋਲਕ ਵਾਦਕ ਤੇ ਦਾਰਾ ਰਾਮ ਚਿਮਟੇ ਤੇ। ਇਸ ਤੋਂ ਬਾਅਦ ਲਗਾਤਾਰ ਸਾਲ ਦੇ ਵਿੱਚ ਇੱਕ ਵਾਰੀ ਉਸ ਨੂੰ ਰੇਡੀਓ ਤੇ ਗਾਉਣ ਦਾ ਮੌਕਾ ਮਿਲ ਰਿਹਾ। ਤੇ ਭਜਨ ਲਾਲ ਜੈਲਾ ਉੱਤਰੀ ਖੇਤਰ ਸੱਭਿਆਚਾਰਕ ਕੇਂਦਰ ਪਟਿਆਲਾ ਦਾ ਵੀ ਰਜਿਸਟਰਡ ਕਲਾਕਾਰ ਹੈ ਤੇ ਢਾਈ ਦਹਾਕਿਆਂ ਤੋਂ ਵੱਧ ਸਮੇਂ ਤੋਂ ਇਸ ਕੇਂਦਰ ਨਾਲ ਜੁੜਿਆ ਹੈ ਤੇ ਇਸ ਕੇਂਦਰ ਰਾਹੀਂ ਵੱਖ-ਵੱਖ ਟੀਮਾਂ ਦੇ ਵਿੱਚ ਬਤੌਰ ਅਲਗੋਜ਼ਾ ਵਾਦਕ ਉਹ ਪੂਰਾ ਭਾਰਤ ਭਰਮਣ ਕਰ ਚੁੱਕਾ ਹੈ। ਜੰਮੂ ਕਸ਼ਮੀਰ ਤੋਂ ਲੈ ਕੇ ਅੰਡੇਮਾਨ ਨਿਕੋਬਾਰ ਟਾਪੂਆਂ ਤੇ ਗੁਜਰਾਤ ਤੋਂ ਲੈ ਕੇ ਧਰੁਣ ਅਰੁਣਾਚਲ ਪ੍ਰਦੇਸ਼ ਤੱਕ ਆਪਣੇ ਅਲਗੋਜ਼ਿਆਂ ਦੀਆਂ ਸੁਰਾਂ ਬਖੇਰ ਚੁੱਕਾ ਹੈ। ਅਜੇ ਵੀ ਭਜਨ ਲਾਲ ਜੈਲਾ ਦਾ ਸਫ਼ਰ ਜਾਰੀ ਹੈ ਤੇ ਭਜਨ ਲਾਲ ਜੈਲਾ ਹੋਰਾਂ ਵੱਲੋਂ ਗਾਈਆਂ ਜਾਣ ਵਾਲੀਆਂ ਗਥਾਵਾਂ ਦੇ ਕੁਝ ਨਮੂਨੇ ਲਿਖਦੇ ਨੇ ਹਰਦਿਆਲ ਸਿੰਘ ਥੂਹੀ ਜੀ। ਕਹਿੰਦੇ, ਰਾਜਿਆਂ ਚੰਨ ਸੂਰਜ ਸੀ ਉੱਗਿਆ, ਪੂਰਨ ਮਹਿਲੀ ਵੜਿਆ, ਤੇਰੇ ਭੁਲੇਖਿਆ ਰਾਜਿਆ ਮੈਂ ਦਿੱਤੀ ਸੇਜ ਵਿਛਾ, ਪੂਰਨ ਲਾਹ ਕੇ ਪੈਰੋਂ ਪੌਲੀਆਂ ਚੜ੍ਹਿਆ ਸੇਜ ਤੇ ਆ। ਪੌਲੀਆਂ ਹੁੰਦੀਆਂ ਜੁੱਤੀਆਂ। ਮੈਂ ਪੁੱਤਰ ਪੁੱਤਰ ਕੂਕਦੀ ਨਹੀਂ ਕੀਤਾ ਸ਼ਰਮ ਹਯਾ, ਜੇਕਰ ਇਹਨੂੰ ਨਾ ਮਾਰੋ ਮੈਂ ਭੈਣ ਤੇ ਤੂੰ ਭਰਾ।
ਤੇ ਜਦੋਂ ਪੂਰਨ ਸਾਧ ਦਾ ਇਛਰਾਂ ਮੱਲ ਖੜੋਤੀ ਰਾਹ, ਜਰਾ ਕੁ ਠਹਿਰ ਵੇ ਪੂਰਨਾ ਵੇ ਮੈਂ ਮਿਲਣੇ ਆ ਗਈ ਮਾਂ, ਤੇਰੀ ਬਾਂਹ ਸੀ ਹੱਥ ਭਗਵਾਨ ਦੇ, ਤੂੰ ਜਾ ਖਾਂ ਬੇਟਾ ਜਾ, ਸ਼ੇਰ ਦੇ ਮੂੰਹ ਬੱਕਰੀ ਮੈਂ ਕੀਕਣ ਲਵਾਂ ਛਡਾ, ਮਾਤਾ ਲਿਖੀ ਸੱਚੇ ਰੱਬ ਦੀ ਮਿਟਾਵਣ ਵਾਲਾ ਕੌਣ, ਜਿਹਨੂੰ ਆਪ ਲਿਜਾਵਦਾ ਮਾਤਾ ਰੱਖਣ ਵਾਲਾ ਕੌਣ। ਸਾਲ ਉੱਨੀ ਸੌ ਸਤੱਤਰ ਦੇ ਵਿੱਚ ਭਜਨ ਲਾਲ ਜੈਲਾ ਦਾ ਵਿਆਹ ਸਮਰਾਲਾ ਨਿਵਾਸੀ ਅਰਜਨ ਰਾਮ ਦੀ ਪੁੱਤਰੀ ਸ਼ੀਲਾ ਰਾਣੀ ਨਾਲ ਹੋਇਆ। ਤਿੰਨ ਪੁੱਤਰ, ਦੋ ਧੀਆਂ ਤੇ ਪੁੱਤਰਾਂ ਚੋਂ ਕੋਈ ਵੀ ਉਸਦੇ ਨਕਸ਼ੇ ਕਦਮ ਗਾਇਕੀ ਵੱਲ ਨਹੀਂ ਤੁਰਿਆ। ਆਪਣੀ ਕਬੀਲਦਾਰੀ ਤੋਰਨ ਲਈ ਉਹ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਭਜਨ ਲਾਲ ਦਾ ਇੱਕ ਪੋਤਰਾ ਸਨੀ ਅਲਗੋਜ਼ਿਆਂ ਦਾ ਸ਼ੌਕ ਰੱਖਦਾ ਹੈ। ਚੰਗਾ ਅਲਗੋਜ਼ਾ ਵਾਦਕ ਬਣਨ ਦੀ ਉਮੀਦ ਹੈ। ਭਜਨ ਲਾਲ ਅੱਜ ਕੱਲ੍ਹ ਪਰਿਵਾਰ ਸਮੇਤ ਸਮਰਾਲੇ ਰਹਿ ਰਿਹਾ। ਪਿਛਲੇ ਪੰਜ ਦਹਾਕਿਆਂ ਤੋਂ ਭਜਨ ਲਾਲ ਸੰਗੀਤ ਨਾਲ ਬਤੌਰ ਗਵੰਤਰੀ ਵਜੰਤਰੀ ਵੀ ਜੁੜਿਆ। ਇਸ ਦੇ ਬਾਵਜੂਦ ਉਸ ਦੀ ਆਰਥਿਕ ਹਾਲਤ ਬਦਤਰ ਹੈ ਤੇ ਜਦੋਂ ਕੋਈ ਪ੍ਰੋਗਰਾਮ ਕਈ ਦਿਨ ਨਹੀਂ ਮਿਲਦਾ ਤੇ ਉਦੋਂ ਪਿੰਡਾਂ ਦੇ ਵਿੱਚ ਕਬਾੜ ਦੀ ਫੇਰੀ ਵੀ ਲਾਉਂਦਾ। ਇੱਕ ਕਲਾਕਾਰ ਟੀਨ ਦੇ ਡੱਬੇ, ਟੁੱਟਿਆ ਫੁੱਟਿਆ ਪਲਾਸਟਿਕ, ਖਾਲੀ ਬੋਤਲਾਂ ਖਰੀਦਦਾ ਤੇ ਸਾਡੀਆਂ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਜੋ ਬੋਲੀ ਸੱਭਿਆਚਾਰ ਦੀ ਸੰਭਾਲ ਲਈ ਦਮਗਜੇ ਮਾਰਦੀਆਂ ਨੇ, ਉਹਨਾਂ ਨੂੰ ਅਜਿਹੇ ਕਲਾਕਾਰਾਂ ਦੀ ਮਦਦ ਇਮਦਾਦ ਕਰਨੀ ਚਾਹੀਦੀ ਹੈ, ਪੈਨਸ਼ਨ ਲਾਉਣੀ ਚਾਹੀਦੀ ਹੈ ਤਾਂ ਜੋ ਇਹਨਾਂ ਪੰਜਾਬੀ ਜ਼ੁਬਾਨ ਦੇ ਲਈ ਕੰਮ ਕਰਨ ਵਾਲਿਆਂ ਦਾ ਬੁਢਾਪਾ ਸੌਖਾ ਬੀਤ ਸਕੇ। ਲਿਖਤੁਮ ਸਰਦਾਰ ਹਰਦਿਆਲ ਸਿੰਘ ਥੂਹੀ, ਜਿਨ੍ਹਾਂ ਨੇ ਕਈ ਕਿਤਾਬਾਂ ਸੱਭਿਆਚਾਰ ਦੇ ਮੁਤਲਕ ਲਿਖੀਆਂ ਨੇ ਤੇ ਨੰਬਰ ਹੈ ਸਰਦਾਰ ਹਰਦਿਆਲ ਸਿੰਘ ਥੂਹੀ ਉਹਨਾਂ ਦਾ ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਜ਼ੀਰੋ ਤਿੰਨ ਸੌ ਇਕਤਾਲੀ, eight four two seven one zero zero three four one. ਇਹ ਸੀ ਲੋਕ ਕਲਾਕਾਰ ਭਜਨ ਲਾਲ ਜੈਲਾ ਦੀ ਗਾਥਾ, ਜਿਹੜਾ ਅੱਜ ਕੱਲ੍ਹ ਵਜੰਤਰੀ ਗਵੰਤਰੀ ਹੋਣ ਦੇ ਬਾਵਜੂਦ ਰੇਹੜੀ ਲਾਉਂਦਾ ਹੈ, ਸਮਾਨ ਖਰੀਦਦਾ ਹੈ, ਫੇਰੀ ਲਾਉਂਦਾ ਹੈ ਕਬਾੜ ਦੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌਂ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌਂ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਆਪਣੇ YouTube page Tiwana Radio ਦੇ YouTube page ਤੇ ਲਾਈਵ ਸੁਣਦੇ ਵੇਖਦੇ ਹੋ ਤੇ ਕੁਝ ਵੀਡੀਓ ਵੀ ਉੱਥੇ ਹੁੰਦੀਆਂ ਨੇ ਤੇ ਕੁਝ ਆਡੀਓ ਦਾ ਵੀ ਤੁਸੀਂ ਉੱਥੇ ਆਨੰਦ ਮਾਣ ਸਕਦੇ ਹੋ ਤੇ ਇਹਨਾਂ ਵੀਡੀਓ ਤੇ ਆਡੀਓ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। nine eight seven six three zero nine six five five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਸੋ ਦੋਸਤੋ, ਇਸ ਦੇ ਨਾਲ ਹੀ ਹੁਣ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।